Bains ਨੇ ਉਹ ਇੱਥੇ ਪਹੁੰਚ ਚੁੱਕੇ ਨੇ ਆਪਣੇ ਸਾਥੀਆਂ ਦੇ ਨਾਲ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਕਿਵੇਂ ਵੇਖਦੇ ਹੋ ਬੈਂਸ ਸਾਹਿਬ, ਤੁਸੀਂ ਅੱਜ ਆਏ ਹੋ?
ਮੇਰੀ
ਸਜ਼ਾ ਲਗਾਈ ਗਈ ਸੀ ਤੁਸੀਂ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਆਪ ਸਭ ਦਾ ਸਤਿਕਾਰ ਹੈ, ਪਰ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਪਹਿਲਾਂ ਮੈਨੂੰ ਨਤਮਸਤਕ ਹੋਣ ਦਿਓ। ਮੈਂ ਸੈਕਟਰੀਏਟ ਤੇ ਅਕਾਲ ਤਖਤ ਸਾਹਿਬ ਅਰਦਾਸ ਕਰਾ ਕੇ ਮੈਂ ਸਭ ਨੂੰ ਮਿਲ ਕੇ ਜਾਊਂ।
ਬਿਲਕੁਲ, ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਮੰਤਰੀ ਸਾਹਿਬਾਨ ਦਾ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਨਤਮਸਤਕ ਹੋਣਗੇ, ਤਾਂ ਉਸ ਤੋਂ ਬਾਅਦ ਜੋ ਅਰਦਾਸ ਬੇਨਤੀ ਕਰਨ ਉਪਰੰਤ ਜੋ ਮੀਡੀਆ ਦੇ ਨਾਲ ਗੱਲਬਾਤ ਕਰਨਗੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਜੋ ਮੰਤਰੀ Harjot Bains ਨੇ ਉਹ ਹੁਣ ਗੁਰੂ ਘਰ ਵਿਖੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਨਿਮਰਤਾ ਦੇ ਨਾਲ ਜੋ ਹੈ ਦਰਸ਼ਨ ਦਾਰੇ ਕਰਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਹੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਮੱਥਾ ਉਹਨਾਂ ਵੱਲੋਂ ਟੇਕਿਆ ਗਿਆ। ਤਾਂ ਹੁਣ ਜੋ ਉਹਨਾਂ ਵੱਲੋਂ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾਇਆ ਜਾਊਗਾ। ਤਾਂ ਉਹਨਾਂ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਨਿਮਰਤਾ ਸਹਿਤ ਜੋ ਅੱਜ ਮੰਤਰੀ ਸਾਹਿਬ ਨੇ ਜੋ ਅੱਜ ਗੁਰੂ ਘਰ ਵਿਖੇ ਪਹੁੰਚੇ ਨੇ। ਤਾਂ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੋ ਸਜ਼ਾ ਸੁਣਾਈ ਗਈ ਸੀਗੀ, ਧਾਰਮਿਕ ਸਜ਼ਾ ਸੁਣਾਈ ਗਈ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜੀ ਵੱਲੋਂ, ਪੰਜ ਸਿੰਘ ਸਾਹਿਬਾਨਾਂ ਵੱਲੋਂ, ਤਾਂ ਉਹ ਪੂਰੀ ਕਰਦੇ ਹੋਏ ਹੁਣ ਅੱਜ ਉਹਨਾਂ ਵੱਲੋਂ ਨਿਮਾਣੇ ਸਿੱਖ ਵਜੋਂ ਅੱਜ ਗੁਰੂ ਘਰ ਵਿਖੇ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਉਪਰੰਤ 1100 ਰੁਪਏ ਦੀ ਦੇਗ, ਕੜਾਹ ਪ੍ਰਸ਼ਾਦ ਦੀ ਦੇਗ ਚੜਾ ਕੇ ਜੋ ਹੈ ਤਾਂ ਉਹਨਾਂ ਵੱਲੋਂ ਸਜ਼ਾ ਸੁਣਾਈ ਗਈ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਵੱਲੋਂ, ਤਾਂ ਉਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਉਸ ਤੋਂ ਬਾਅਦ ਜੋ ਹੈ ਮੀਡੀਆ ਦੇ ਨਾਲ ਵੀ ਗੱਲਬਾਤ ਕਰਨਗੇ। ਤਾਂ ਇਹ ਲਗਾਤਾਰ ਤਾਂ ਕਿਤੇ ਨਾ ਕਿਤੇ ਇਹ ਦੇਖ ਸਕਦੇ ਹੋ ਲਗਾਤਾਰ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦਾਰੇ ਕਰਨ ਤੋਂ ਬਾਅਦ। ਦੱਸ ਦਈਏ ਕਿ ਗੁਰੂ ਘਰਾਂ ਨੂੰ ਜਾਣ ਵਾਲੇ ਰਸਤੇ ਜਿਹੜੇ ਹੈਗੇ ਨੇ, ਉਹਨਾਂ ਦੇ ਰਸਤਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕੂੜਾ ਕਰਕਟ ਹੁੰਦਾ ਸੀਗਾ ਜਾਂ ਡੌਗਸ ਹੁੰਦੇ ਸੀਗੇ ਜਿਹੜੇ ਸੰਗਤ ਨੂੰ ਤੰਗ ਕਰਦੇ ਸੀਗੇ, ਤਾਂ ਉਹ ਸਾਰਿਆਂ ਦੇ ਉੱਤੇ ਧਿਆਨ ਦੇਣ ਲਈ ਜੋ ਸਿੰਘ ਸਾਹਿਬ ਨੇ ਆਖਿਆ ਸੀਗਾ ਕਿ ਹੁਣ ਮੰਤਰੀ ਸਾਹਿਬ ਇਹ ਸਾਰੇ ਪ੍ਰਬੰਧ ਜਿਹੜੇ ਨੇ ਉਹ ਦੇਖਣਗੇ ਗੁਰੂ ਘਰਾਂ ਦੇ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਿਹਾ। ਦੱਸ ਦਈਏ ਕਿ ਸ਼੍ਰੀਨਗਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ 350 ਸਾਲਾਂ ਜੋ ਸਮਾਗਮ ਕਰਾਇਆ ਗਿਆ ਸੀਗਾ, ਤਾਂ ਜਿਸ ਤੋਂ ਬਾਅਦ ਸੰਗਤ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ, ਕਿਉਂਕਿ ਉਸ ਸਮਾਗਮ ਦੌਰਾਨ ਜੋ ਉੱਥੇ ਗਾਇਕ ਬੀਰ ਸਿੰਘ ਵੱਲੋਂ ਗਾਣੇ ਗਾਏ ਗਏ ਜਾਂ ਭੰਗੜਾ ਜੋ ਉੱਥੇ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਰੋਸ ਜੋ ਸਿੱਖ ਸੰਗਤ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੁੰਦੇ ਨੇ ਕਿ ਇੱਥੇ ਮੰਤਰੀ ਜੋ ਨੇ ਉਹ ਪੇਸ਼ ਹੋਣ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਉਹਨਾਂ ਨੂੰ ਤਲਬ ਕੀਤਾ ਜਾਂਦਾ। ਜਦੋਂ ਇੱਥੇ ਆਉਂਦੇ ਨੇ, ਆਪਣਾ ਸਪਸ਼ਟੀਕਰਨ ਦਿੰਦੇ ਨੇ, ਤਾਂ ਉਸ ਤੋਂ ਬਾਅਦ ਸਜ਼ਾ ਜਿਹੜੀ ਧਾਰਮਿਕ ਸਜ਼ਾ ਸੁਣਾਈ ਜਾਂਦੀ ਹੈ, ਤਾਂ ਉਹ ਪੂਰੀ ਜੋ ਹੈ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਸੇਵਾ ਨਿਭਾਈ। ਤਾਂ ਅੱਜ ਮੰਤਰੀ Harjot Bains ਦੀ ਸੇਵਾ ਜਿਹੜੀ ਆ ਉਹ ਮੁਕੰਮਲ ਹੋਣ ਜਾ ਰਹੀ ਹੈ। ਤਾਂ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ, ਸਕੱਤਰੇਤ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਸਮੇਂ ਦੇ ਵਿੱਚ ਹੁਣ ਉਹਨਾਂ ਵੱਲੋਂ ਗੁਰੂ ਘਰ ਦੇ ਅੰਦਰ ਜਾ ਕੇ ਅਰਦਾਸ ਬੇਨਤੀ ਕੀਤੀ ਜਾਣੀ ਹੈ। ਉਸ ਤੋਂ ਉਪਰੰਤ 1100 ਰੁਪਏ ਦੀ ਦੇਗ ਕਰਾ ਕੇ ਜੋ ਗੁਰੂ ਸਾਹਿਬ ਅੱਗੇ ਜੋ ਨਤਮਸਤਕ ਹੋਇਆ ਜਾਣਾ। ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਸੇਵਾ ਉਪਰੰਤ ਜੋ ਮੰਤਰੀ ਸਾਹਿਬਾਨ ਨੇ ਅੱਜ ਅੰਦਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਸਕੱਤਰੇਤ ਤੋਂ ਸਿੱਧਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾ ਰਹੇ ਨੇ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਜਗਬਾਣੀ ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬ ਜੋ ਨੇ ਉਹ ਗੁਰੂ ਘਰ ਵਿਖੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੀਆਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਜਗਬਾਣੀ ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਨਿਮਾਣੇ ਸਿੱਖ ਵਜੋਂ ਜੋ ਨੇ ਗੁਰੂ ਘਰ ਵਿਖੇ ਪਹੁੰਚੇ ਨੇ ਮੰਤਰੀ Harjot Bains। ਹਾਲਾਂਕਿ ਜ਼ਰੂਰ ਨਾਲ ਪੰਜਾਬੀ ਭਾਸ਼ਾ ਦੇ ਡਾਇਰੈਕਟਰ ਉਹਨਾਂ ਨੂੰ ਵੀ ਆਖਿਆ ਗਿਆ ਸੀਗਾ, ਲੇਕਿਨ ਉਹ ਬਾਹਰ ਹੋਣ ਕਰਕੇ ਉਹਨਾਂ ਨੇ ਜੋ ਪਿਛਲੀ ਵਾਰ 12 ਤਾਰੀਖ ਨੂੰ ਪੇਸ਼ ਹੋਣ ਦਾ ਆਖਿਆ ਗਿਆ ਸੀਗਾ, ਲੇਕਿਨ ਅੱਜ ਆਪਣੀ ਸੇਵਾ ਪੂਰੀ ਕਰਨ ਤੋਂ ਬਾਅਦ ਮੰਤਰੀ ਜੋ ਨੇ Harjot Bains ਉਹ ਇੱਥੇ ਪਹੁੰਚ ਚੁੱਕੇ ਨੇ ਗੁਰੂ ਘਰ ਵਿਖੇ। ਤਾਂ ਅੱਜ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਤਾਂ ਉਸ ਤੋਂ ਉਪਰੰਤ 1100 ਰੁਪਏ ਦੀ ਦੇਗ ਜਿਹੜੀ ਉਹਨਾਂ ਵੱਲੋਂ ਕਰਾਈ ਜਾਣੀ ਆ। ਤਾਂ ਲਗਾਤਾਰ ਗੁਰੂ ਘਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਮੰਤਰੀ ਜੋ ਨੇ ਉਹ ਅੱਜ ਇੱਥੇ ਪਹੁੰਚ ਚੁੱਕੇ ਨੇ। ਤਾਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਨਿਮਾਣੇ ਸਿੱਖ ਵਜੋਂ ਉਹਨਾਂ ਵੱਲੋਂ ਮੱਥਾ ਟੇਕ ਕੇ ਗੁਰੂ ਸਾਹਿਬ ਦੇ ਅੱਗੇ ਹਾਜ਼ਰ ਨਾਜ਼ਰ ਹੋ ਕੇ ਤਾਂ ਅਰਦਾਸ ਵੀ ਕੀਤੀ ਜਾਣੀ ਹੈ। ਤਾਂ ਇਹ ਲਗਾਤਾਰ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜੋ ਮੰਤਰੀ ਨੇ Harjot Bains ਉਹ ਗੁਰੂ ਘਰ ਵਿਖੇ ਪਹੁੰਚ ਚੁੱਕੇ ਨੇ। ਤਾਂ ਸਿਕਿਉਰਿਟੀ ਦੇ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਆਲਾ ਅਧਿਕਾਰੀ ਜੋ ਨੇ ਡੀਸੀਪੀ ਰੈਂਕ ਦੇ ਉਹ ਵੀ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ। ਤਾਂ ਉਹਨਾਂ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬਾਨ ਹੁਣ ਉਹਨਾਂ ਵੱਲੋਂ ਜਿਹੜੀ ਦੇਗ ਹੈ ਉਹ ਵੀ ਕਰਾਈ ਜਾਣੀ ਹੈ। ਤਾਂ ਉਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਲਗਾਤਾਰ ਜਗਬਾਣੀ ਟੀਵੀ ਦੇ ਉੱਤੇ।
ਤਾਂ ਦੇਖ ਸਕਦੇ ਹੋ ਕਿ ਜੋ ਮੰਤਰੀ ਨੇ Harjot Bains, ਉਹਨਾਂ ਵੱਲੋਂ ਗੁਰੂ ਘਰ ਪਹੁੰਚ ਕੇ ਜੋ ਮੱਥਾ ਟੇਕਿਆ ਜਾ ਰਿਹਾ। ਤਾਂ ਲਾਈਵ ਤਸਵੀਰਾਂ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜ਼ਰੂਰ ਜਿਹੜੀ ਉਹਨਾਂ ਦੀ ਤਸਵੀਰ ਜਿਹੜੀ ਆ ਅੱਗੇ ਨੂੰ ਹੋ ਕੇ ਜ਼ਰੂਰ ਸਾਂਝੀ ਕੀਤੀ ਜਾਵੇ ਕਿ ਅੱਜ ਜੋ ਮੰਤਰੀ ਨੇ Harjot Bains ਉਹ ਗੁਰੂ ਘਰ ਵਿਖੇ ਪਹੁੰਚੇ ਹੋਏ ਨੇ। ਤਾਂ ਆਪਣੀ ਸਜ਼ਾ ਪੂਰੀ ਹੋਣ ਤੋਂ ਬਾਅਦ ਅੱਜ ਗੁਰੂ ਘਰ ਵਿਖੇ ਨਤਮਸਤਕ ਹੋਣਗੇ। ਨਤਮਸਤਕ ਹੋ ਕੇ ਉਹਨਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਜਾਣੀ ਆ। ਤਾਂ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਤੇ, ਵੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਕਿ ਜੋ ਮੰਤਰੀ ਸਾਹਿਬਾਨ ਹੈਗੇ ਨੇ, ਹੱਥ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਫੜ ਕੇ ਹੁਣ ਅਰਦਾਸ ਬੇਨਤੀ ਕਰਨ ਦੇ ਦਿਖਾਈ ਦੇਣਗੇ। ਤਾਂ ਇਹ ਲਾਈਵ ਤਸਵੀਰਾਂ ਜੋ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਉਹਨਾਂ ਵੱਲੋਂ ਹੁਣ ਜੋ ਅਰਦਾਸ ਬੇਨਤੀ ਕੀਤੀ ਜਾਣੀ ਆ, ਜਿਸ ਤੋਂ ਬਾਅਦ ਕਿ 1100 ਰੁਪਏ ਦੀ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਚੜਾ ਕੇ ਜਿਹੜੀ ਆ ਆਪਣੀ ਸਜ਼ਾ ਜੋ ਉਹਨਾਂ ਨੂੰ ਸੁਣਾਈ ਗਈ ਸੀ, ਤਾਂ ਉਸ ਦੀ ਜੋ ਹੈ ਸਮਾਪਤੀ ਅੱਜ ਜਿਹੜੀ ਆ ਹੋਣੀ ਆ। ਤਾਂ ਇਹ ਲਗਾਤਾਰ ਲਾਈਵ ਤਸਵੀਰਾਂ ਜਿਹੜੀਆਂ ਨੇ ਜਗਬਾਣੀ ਦੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕਲਯੁਗ ਅੰਦਰ ਕੂੜ ਦਾ ਡੇਰਾ, ਸੱਚ ਕਸੁੱਤਾ ਫਸਿਆ ਤੇਰਾ। ਕਲਯੁਗ ਅੰਦਰ ਕੂੜ ਦਾ ਡੇਰਾ, ਸੱਚ ਕਸੁੱਤਾ ਫਸਿਆ ਤੇਰਾ। ਨਾਮ ਬਿਨਾ ਨਾ ਹੋਏ ਨਿਬੇੜਾ, ਨਾਮ ਬਿਨਾ ਨਾ ਹੋਏ ਨਿਬੇੜਾ।
ਕਰ ਵੇਖੇ ਯਤਨ ਤਮਾਮ, ਦਾਤਿਆ ਨਾ ਵਿਸਰੇ। ਨਾ ਵਿਸਰੇ ਤੇਰਾ ਨਾਮ, ਵਾਹਿਗੁਰੂ ਨਾ ਵਿਸਰੇ। ਨਾ ਵਿਸਰੇ ਤੇਰਾ ਨਾਮ, ਦਾਤਿਆ ਨਾ ਵਿਸਰੇ, ਦਾਤਿਆ ਨਾ ਵਿਸਰੇ, ਵਾਹਿਗੁਰੂ ਨਾ ਵਿਸਰੇ।
ਸ਼ੁਰੂ ਕਰ, ਸ਼ੁਰੂ ਕਰ, ਸ਼ੁਰੂ ਕਰ। ਤਾਂ ਇਹ ਲਗਾਤਾਰ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਸ ਤੋਂ ਬਾਅਦ ਮੱਥਾ ਟੇਕ ਕੇ ਤਾਂ ਉਹਨਾਂ ਵੱਲੋਂ 1100 ਰੁਪਏ ਦੀ ਦੇਗ ਜਿਹੜੀ ਹੈ ਇਹ ਜੋ ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚੜ੍ਹਾ ਕੇ ਜੋ ਹੈ ਆਪਣੀ ਸਜ਼ਾ,
ਜੋ ਵੀ ਤੇਰਾ ਨਾਮ ਹੈ ਲੈਂਦਾ, ਉਹ ਦੁਨੀਆ ਦਾ ਹਰ ਸੁੱਖ ਪਾ ਲੈਂਦਾ।
ਉਹ ਜੋ ਸਜ਼ਾ ਹੈ ਉਹ ਸਮਾਪਤ ਹੋਣੀ ਹੈ।
ਜੋ ਵੀ ਤੇਰਾ ਨਾਮ ਹੈ ਲੈਂਦਾ, ਉਹ ਦੁਨੀਆ ਦਾ ਹਰ ਸੁੱਖ ਪਾ ਲੈਂਦਾ।
ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਮੰਤਰੀ Harjot Bains ਜੋ ਨੇ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਪੰਜ ਸਿੰਘ ਸਾਹਿਬਾਨਾਂ ਦੇ ਹੁਕਮਾਂ ਅਨੁਸਾਰ ਅੱਜ ਆਪਣੀ ਸਜ਼ਾ
ਤੂੰ ਹੀ ਤੂੰ ਹੀ ਗਾਉਂਦਾ ਰਹਿੰਦਾ, ਤੂੰ ਹੀ ਤੂੰ ਹੀ ਗਾਉਂਦਾ ਰਹਿੰਦਾ। ਦਿਨ ਹੋਵੇ ਜਾਂ ਸ਼ਾਮ, ਦਾਤਿਆ ਨਾ ਵਿਸਰੇ। ਨਾ ਵਿਸਰੇ ਤੇਰਾ ਨਾਮ, ਵਾਹਿਗੁਰੂ ਨਾ ਵਿਸਰੇ। ਨਾ ਵਿਸਰੇ ਤੇਰਾ ਨਾਮ, ਦਾਤਿਆ ਨਾ ਵਿਸਰੇ। ਨਾ ਵਿਸਰੇ ਤੇਰਾ ਨਾਮ, ਦਾਤਿਆ ਨਾ ਵਿਸਰੇ, ਵਾਹਿਗੁਰੂ ਨਾ ਵਿਸਰੇ, ਦਾਤਿਆ ਨਾ ਵਿਸਰੇ।
ਖਤਮ ਹੋਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਮੱਥਾ ਟੇਕ ਕੇ ਹੁਣ ਦੇਗ ਚੜ੍ਹਾ ਕੇ ਤਾਂ ਉਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲ ਕਰਨਗੇ। ਤਾਂ ਇਹ ਲਗਾਤਾਰ ਤਸਵੀਰਾਂ ਨਿਮਾਣੇ ਸਿੱਖ ਵਜੋਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਮੰਤਰੀ Harjot Bains ਨੇ ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਸੇਵਾ ਕਰਨ ਤੋਂ ਬਾਅਦ। ਤਾਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਯਾਰ, ਅੱਗੇ ਨਾ ਕਰਿਆ ਕਰੋ। ਚਲੋ ਯਾਰ, ਚਲੋ, ਚਲੋ, ਚਲੋ।
ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਅੱਜ ਜੋ ਨੇ ਮੰਤਰੀ Harjot Bains ਗੁਰੂ ਘਰ ਵਿਖੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕੀਤੀ ਗਈ ਤੇ ਨਾਲ 1100 ਰੁਪਏ ਦੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਵੀ ਚੜਾਈ ਗਈ। ਤਾਂ ਹੁਣ ਜੋ ਕੁਝ ਹੀ ਸਮੇਂ ਦੇ ਵਿੱਚ ਮੀਡੀਆ ਦੇ ਨਾਲ ਵੀ ਗੱਲਬਾਤ ਕਰਦੇ ਹੋਏ ਦਿਖਾਈ ਦੇਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹਰਜੋਤ ਜੀ, ਅੱਜ ਤੁਸੀਂ ਆਪਣੀ ਸੇਵਾ ਪੂਰੀ ਕੀਤੀ ਹੈ, ਥੋੜਾ ਜਿਹਾ ਪਰਸਨਲ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰ ਦਿਓ ਕਿ ਕੀ ਕਹਿਣਾ ਚਾਹੋਗੇ ਜੀ?
ਮੈਂ ਆਪਣੇ ਜੀਵਨ ਦੇ ਵਿੱਚ ਵੀ ਜੋ ਕੁਝ ਵੀ ਹਾਂ, ਸਿਆਸੀ ਤੌਰ ਤੇ ਜਾਂ ਵੈਸੇ ਦੁਨਿਆਵੀ ਤੌਰ ਤੇ, ਉਹ ਸਭ ਅਤੇ ਸਭ ਮੇਰੇ ਗੁਰੂ ਦੀ ਰਹਿਮਤ ਸਦਕਾ, ਮੇਰੇ ਗੁਰੂ ਦੀ ਬਖਸ਼ਿਸ਼ ਸਦਕਾ, ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦੀ ਸਦਕਾ। ਮੈਂ ਬਚਪਨ 'ਚ, ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ, ਜਦੋਂ ਵੀ ਦਰਬਾਰ ਸਾਹਿਬ ਆਉਂਦੇ ਸੀ ਤਾਂ ਹਮੇਸ਼ਾ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਸੀ। ਤੇ ਮੈਂ ਇਹ ਸਮਝਦਾ ਜੋ ਕੁਝ ਵੀ ਸਾਡੇ ਵਰਗੇ ਆਮ ਘਰਾਂ ਦੇ ਬੱਚੇ, ਜੇ ਅਗਰ ਮੈਨੂੰ ਅੱਜ ਮੈਂ ਪੰਜਾਬ 'ਚ ਮੰਤਰੀ ਹਾਂ, ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਰਹਿਮਤ ਹੈ। ਮੇਰੇ ਕੋਲ ਹੋਰ ਕੁਝ ਵੀ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਾਂ। ਕੋਈ ਵੀ ਇਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਕਹਿ ਸਕਾਂ ਮੈਂ ਇਸ ਕਰਕੇ ਕਾਮਯਾਬ ਹੋਇਆ। ਮੇਰੀ ਕਾਮਯਾਬੀ, ਮੇਰੇ ਤੇ ਰਹਿਮਤ, ਇਹ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। इन्हीं की कृपा से सजे हम हैं, नहीं मोह से गरीब करोड़ परे। ਮੇਰੇ ਵਰਗੇ ਕਰੋੜਾਂ ਹੈ, ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਸੇਵਾ ਦਿੱਤੀ ਹੈ। ਤੇ ਆਪ ਸਭ ਜਾਣਦੇ ਹੋ, ਸਾਰੀ ਸੰਗਤ ਜਾਣਦੀ ਹੈ, ਪੰਥ ਜਾਣਦੀ ਹੈ।
ਕਿ 6 ਮਿਤੀ 6 ਅਗਸਤ ਨੂੰ ਦਾਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੋਇਆ ਸੀ, ਤਨਖਾਹ ਕਹਿ ਲਓ, ਸਜ਼ਾ ਕਹਿ ਲਓ, ਮੇਰੇ ਲਈ ਉਹ ਰੱਬੀ ਫਰਮਾਨ ਸੀ, ਮੇਰੇ ਲਈ ਉਹ ਇਲਾਹੀ ਫਰਮਾਨ ਸੀ, ਮੇਰੇ ਲਈ ਉਹ ਮੇਰੇ ਪਿਤਾ ਦਾ ਹੁਕਮ ਸੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਸੀ। ਤੇ ਗੁਰੂ ਸਾਹਿਬ ਨੇ ਆਪ ਸੀਸ ਦੇ ਉੱਤੇ ਹੱਥ ਰੱਖ ਕੇ ਨਿਮਾਣੇ ਤੋਂ ਉਹ ਸਾਰੀ ਸੇਵਾ ਮੁਕੰਮਲ ਕਰਾਈ ਹੈ। ਮੈਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਫਰਮਾਨ ਨੂੰ ਮੈਂ ਇਨ ਬਿਨ ਪੂਰਾ ਕਰ ਸਕਾਂ ਤੇ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕਰਕੇ ਸਾਰੀ ਸੇਵਾ ਮੁਕੰਮਲ ਕਰਾਈ ਹੈ। ਅੱਜ ਸੇਵਾ ਮੁਕੰਮਲ ਉਪਰੰਤ ਹੋਣ ਤੋਂ ਬਾਅਦ ਮਹਾਨ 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 ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਈ, ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਕਰਾਈ ਹੈ ਤੇ ਨਾਲ ਫਿਰ ਗੁਰੂ ਸਾਹਿਬ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਖਿਮਾ ਮੰਗੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਸਿਰ ਤੇ ਹੱਥ ਰੱਖੋ, ਪੰਥ, ਕੌਮ, ਦੇਸ਼, ਪੰਜਾਬ, ਮਾਨਵਤਾ ਦੀ ਸੇਵਾ ਕਰਨ ਦਾ ਬਲ ਬਖਸ਼ੋ। ਤੇ ਮੈਂ ਆਪ ਸਭ ਦੇ ਰਾਹੀਂ ਵੀ ਪੰਜੋਂ ਸਿੰਘ ਸਾਹਿਬਾਨਾਂ ਨੂੰ ਇੱਕ ਵਾਰੀ ਫਿਰ ਸਾਰੇ ਪੰਥ ਤੋਂ ਫਿਰ ਇੱਕ ਵਾਰੀ ਮਾਫੀ ਮੰਗਦਾ। ਗੁਰੂ ਸਾਹਿਬ ਬਖਸ਼ਣ ਹਾਰ ਨੇ, ਬਖਸ਼ਿੰਦ ਨੇ, ਗੁਰੂ ਸਾਹਿਬ ਦਾ ਤਖਤ ਬਖਸ਼ਿੰਦ ਹੈ, ਗੁਰੂ ਸਾਹਿਬ ਦਾ ਪੰਥ ਬਖਸ਼ਿੰਦ ਹੈ। ਆਪ ਸਭ ਮੇਰੇ ਤੋਂ ਜੋ ਵੀ ਭੁੱਲਾਂ ਹੋਈਆਂ ਉਸ ਦੇ ਲਈ ਮੈਨੂੰ ਬਖਸ਼ੋਗੇ। ਤੇ ਇਹ ਵੀ ਆਪ ਸਭ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਐਸੀ ਅਰਦਾਸ ਕਰੋ ਗੁਰੂ ਸਾਹਿਬ ਕਿ ਗੁਰੂ ਸਾਹਿਬ ਸਮੱਤ ਬਖਸ਼ਣ ਤਾਂ ਕਿ ਦੇਸ਼, ਕੌਮ, ਪੰਜਾਬ ਦੀ ਸੇਵਾ ਕਰ ਸਕੀਏ। ਵਾਹਿ ਖਾਲਸਾ, ਵਾਹਿ ਫਤਿਹ।
ਬੈਂਸ ਸਾਹਿਬ, ਤੁਸੀਂ ਗੁਰੂ ਘਰਾਂ ਦੇ ਵਿੱਚ ਗਏ ਹੋ, ਤੁਸੀਂ ਉਹ ਬਾਜ਼ਾਰ ਦੇਖੇ ਨੇ, ਤੁਹਾਨੂੰ ਲੱਗਦਾ ਹੈ ਕਿ ਥੋੜ੍ਹੀਆਂ ਬਹੁਤੀਆਂ ਕਮੀਆਂ
ਮੈਂ ਉਹਦੇ ਵਿੱਚ ਮੈਂ ਥੋੜ੍ਹੀ ਦੇਰ 'ਚ ਆਪਣਾ ਜੋ ਰਿਟਨ ਇੱਥੇ ਦਿੱਤਾ ਉਹਦੇ ਵਿੱਚ ਦੱਸ ਦਿੰਦਾ। ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਜੋ ਤਾਕਤਾਂ ਉਹਨੇ ਬਖਸ਼ੀਆਂ, ਜੋ ਅਹੁਦੇ ਉਹਨੇ ਬਖਸ਼ੇ, ਉਹਦੇ ਵਿੱਚੋਂ 20 ਲੱਖ ਰੁਪਏ ਮੈਂ ਆਪਣੇ ਇਖਤਿਆਰੀ ਫੰਡ ਚੋਂ ਉਹਨਾਂ ਰਸਤਿਆਂ ਦੀ ਜੋ ਉਹਦੇ ਵਿੱਚ ਹੋਰ ਕਰ ਸਕੇ ਤੇ ਮੈਂ ਨਿੱਜੀ ਤੌਰ ਤੇ ਆਪਣੇ ਦਸਵੰਧ ਕੱਢਦੇ ਹੋਏ ਇੱਕ ਮਹੀਨੇ ਦੀ ਤਨਖਾਹ ਤੇ ਇਸ ਤੋਂ ਇਲਾਵਾ ਮੈਂ ਹੋਰ ਵੀ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਵੀ ਜੋ ਮੇਰੇ ਤੋਂ ਸੰਭਵ ਹੋਇਆ, ਚਾਹੇ ਮੈਨੂੰ ਆਪ ਆ ਕੇ ਇੱਥੇ ਝਾੜੂ ਲਾਉਣਾ ਪਵੇ, ਮੈਂ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਹਰ ਵੇਲੇ ਹਾਜ਼ਰ ਹਾਂ। ਇਹ ਵੈਸੇ ਵੀ ਇਹ ਸਾਡੇ ਧਰਮ ਦੀ ਸੇਵਾ ਜਿਹੜੀ ਹੈ ਸਾਡੇ ਧਰਮ ਦੀ ਨੀਂਹ ਹੈ ਤੇ ਇਹਦੇ ਨਾਲ ਕੋਈ ਜਿਹੜਾ ਮੈਂ ਆਪਣੇ ਆਪ ਨੂੰ ਸੁਭਾਗ ਸਮਝਦਾ ਕਿ ਮੈਨੂੰ ਇਹ ਸੇਵਾ ਇੱਥੋਂ ਮਿਲੀ।
ਮੰਤਰੀ ਸਾਹਿਬ, ਲੈਂਡ ਪੂਲਿੰਗ
ਮੇਰੀ ਇੱਕ ਬੇਨਤੀ ਆਪ ਸਭ ਨੂੰ ਜੀ, ਆਪ ਸਭ ਨੇ ਉਸ ਦਿਨ ਵੀ ਬਹੁਤ ਸਾਥ ਦਿੱਤਾ, ਅੱਜ ਵੀ। ਇਹ ਮੇਰੇ ਲਈ ਇਹ ਬੜਾ ਇੱਕ ਧਾਰਮਿਕ ਭਾਵਨਾਵਾਂ ਤੇ ਮੇਰੀ ਨਿੱਜੀ ਆਸਥਾ ਨਾਲ ਜੁੜਿਆ ਵਿਸ਼ੇ ਹੈ। ਆਪਣੇ ਕੋਲ ਹੋਰ ਬਹੁਤ ਸਾਰੇ ਮੌਕੇ ਹੁੰਦੇ ਜੇ ਤੁਸੀਂ ਰਾਜਨੀਤਿਕ ਸਵਾਲ ਕਰ ਸਕਦੇ ਹੋ। ਮੇਰੀ ਬੇਨਤੀ ਹੈ ਕਿ ਅੱਜ ਤੇ ਆਪ ਸਭ ਦਾ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ। ਤਾਂ ਦੱਸ ਦਈਏ ਕਿ ਅੱਜ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਮੰਤਰੀ Harjot Bains ਜੋ ਨੇ ਅੱਜ ਗੁਰੂ ਘਰ ਵਿਖੇ ਨਤਮਸਤਕ ਹੋਣਗੇ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਬਾਹਰ ਜੇ ਗੱਲ ਕਰ ਲਈਏ Harjot Bains ਹੋਣਾ ਦੇ ਆਉਣ ਦੀ, ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਜੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਜਿਹੜੇ ਆ ਪੰਜਾਬ ਪੁਲਿਸ ਵੱਲੋਂ ਕਰ ਲਿੱਤੇ ਗਏ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸ਼੍ਰੀਨਗਰ ਦੇ ਵਿੱਚ 350 ਸਾਲਾ ਜੋ ਕਹਿ ਸਕਦੇ ਹਾਂ ਕਿ 350 ਸਾਲਾ ਸ਼ਹੀਦੀ ਦਿਹਾੜੇ ਸਮਾਗਮ ਜਿਹੜੇ ਆ ਉਸ ਦੇ ਵਿੱਚ ਜੋ ਗਾਣੇ ਗਵਾਏ ਜਾਂ ਫਿਰ ਭੰਗੜੇ ਜਿਹੜੇ ਪਏ ਸੀਗੇ, ਤਾਂ ਉਸ ਦੇ ਦੋ ਕਹਿ ਸਕਦੇ ਰੋਸ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਵੱਡਾ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਵੱਲੋਂ ਵੱਡੀ ਕਾਰਵਾਈ ਕਰਦੇ ਮੰਤਰੀ Harjot Bains ਤਾਂ ਪੰਜਾਬੀ ਭਾਸ਼ਾ ਦੇ ਡਾਇਰੈਕਟਰ ਉਹਨਾਂ ਨੂੰ ਸਿੱਧਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਜਿਹੜੇ ਹੁਕਮ ਕਰ ਦਿੱਤੇ ਗਏ ਸੀਗੇ। ਨਾਲ ਦੀ ਨਾਲ ਦੱਸ ਦਈਏ ਕਿ ਬੀਰ ਸਿੰਘ ਜੋ ਕਿ ਪੰਜਾਬੀ ਸਿੰਗਰ ਨੇ, ਉਹਨਾਂ ਨੂੰ ਵੀ ਉਹਨਾਂ ਦੇ ਨਾਲ ਜਿਹੜਾ ਇੱਥੇ ਆਉਣ ਪੇਸ਼ ਹੋਣ ਦੀ ਜੋ ਹੁਕਮ ਕਰ ਦਿੱਤੇ ਗਏ ਸਨ। ਤਾਂ ਜਿਸ ਤੋਂ ਬਾਅਦ ਕਿ ਪੰਜਾਬੀ ਸਿੰਗਰ ਵੀ ਇੱਥੇ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਮੰਤਰੀ Harjot Bains ਉਹ ਵੀ ਪਹੁੰਚਦੇ ਨੇ। ਤਾਂ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੁੰਦੇ ਨੇ, ਉਸ ਤੋਂ ਬਾਅਦ ਸਿੱਧਾ ਗੁਰੂ ਕੇ ਮਹਿਲ ਜਾਂਦੇ ਨੇ। ਰਸਤੇ ਦੇ ਵਿੱਚ ਜਿੰਨੀ ਗੰਦਗੀ ਆ ਉਹ ਸਾਫ਼ ਕਰਦੇ ਨੇ, ਕਿਉਂਕਿ ਧਾਰਮਿਕ ਸਜ਼ਾ ਲੱਗਦੀ ਆ। ਹੁਣ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਅੱਜ ਜੋ ਨੇ ਸਿੱਧਾ ਹੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਉਣਗੇ, ਉੱਥੇ ਦਰਸ਼ਨ ਦਿਦਾਰੇ ਕਰਨਗੇ। ਅਰਦਾਸ ਬੇਨਤੀ ਕਰਨ ਤੋਂ ਬਾਅਦ 1100 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ ਉਹਨਾਂ ਵੱਲੋਂ ਕਰਵਾਈ ਜਾਏਗੀ। ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਹੀ ਸਮੇਂ ਦੇ ਵਿੱਚ ਮੰਤਰੀ ਜੋ ਨੇ Harjot Bains ਉਹ ਇੱਥੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੱਸ ਦਈਏ ਕਿ ਮੰਤਰੀ ਜੋ ਨੇ Harjot Bains ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੇ ਕਾਫਲੇ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਅੱਜ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਣਗੇ, ਉੱਥੇ ਦਰਸ਼ਨ ਦਿਦਾਰੇ ਕਰਕੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਨ ਉਪਰੰਤ 1100 ਰੁਪਏ ਦੀ ਦੇਗ ਜਿਹੜੀ ਆ ਉਹਨਾਂ ਵੱਲੋਂ ਕਰਾਈ ਜਾਣੀ ਆ। ਤਾਂ ਉਹਨਾਂ ਦੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜੋ Harjot Bains ਨੇ ਉਹ ਇੱਥੇ ਪਹੁੰਚ ਚੁੱਕੇ ਨੇ ਆਪਣੇ ਸਾਥੀਆਂ ਦੇ ਨਾਲ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਕਿਵੇਂ ਵੇਖਦੇ ਹੋ ਬੈਂਸ ਸਾਹਿਬ, ਤੁਸੀਂ ਅੱਜ ਆਏ ਹੋ?
ਮੇਰੀ
ਸਜ਼ਾ ਲਗਾਈ ਗਈ ਸੀ ਤੁਸੀਂ
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਆਪ ਸਭ ਦਾ ਸਤਿਕਾਰ ਹੈ, ਪਰ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਪਹਿਲਾਂ ਮੈਨੂੰ ਨਤਮਸਤਕ ਹੋਣ ਦਿਓ। ਮੈਂ ਸੈਕਟਰੀਏਟ ਤੇ ਅਕਾਲ ਤਖਤ ਸਾਹਿਬ ਅਰਦਾਸ ਕਰਾ ਕੇ ਮੈਂ ਸਭ ਨੂੰ ਮਿਲ ਕੇ ਜਾਊਂ।
ਬਿਲਕੁਲ, ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਮੰਤਰੀ ਸਾਹਿਬਾਨ ਦਾ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਨਤਮਸਤਕ ਹੋਣਗੇ, ਤਾਂ ਉਸ ਤੋਂ ਬਾਅਦ ਜੋ ਅਰਦਾਸ ਬੇਨਤੀ ਕਰਨ ਉਪਰੰਤ ਜੋ ਮੀਡੀਆ ਦੇ ਨਾਲ ਗੱਲਬਾਤ ਕਰਨਗੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਜੋ ਮੰਤਰੀ Harjot Bains ਨੇ ਉਹ ਹੁਣ ਗੁਰੂ ਘਰ ਵਿਖੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਨਿਮਰਤਾ ਦੇ ਨਾਲ ਜੋ ਹੈ ਦਰਸ਼ਨ ਦਿਦਾਰੇ ਕਰਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਹੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਮੱਥਾ ਉਹਨਾਂ ਵੱਲੋਂ ਟੇਕਿਆ ਗਿਆ। ਤਾਂ ਹੁਣ ਜੋ ਉਹਨਾਂ ਵੱਲੋਂ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾਇਆ ਜਾਊਗਾ। ਤਾਂ ਉਹਨਾਂ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਹਿੰਦੇ ਨਿਮਰਤਾ ਸਹਿਤ ਜੋ ਅੱਜ ਮੰਤਰੀ ਸਾਹਿਬ ਨੇ ਜੋ ਅੱਜ ਗੁਰੂ ਘਰ ਵਿਖੇ ਪਹੁੰਚੇ ਨੇ, ਤਾਂ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੋ ਸਜ਼ਾ ਸੁਣਾਈ ਗਈ ਸੀਗੀ, ਧਾਰਮਿਕ ਸਜ਼ਾ ਸੁਣਾਈ ਗਈ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜੀ ਵੱਲੋਂ, ਪੰਜ ਸਿੰਘ ਸਾਹਿਬਾਨਾਂ ਵੱਲੋਂ, ਤਾਂ ਉਹ ਪੂਰੀ ਕਰਦੇ ਹੋਏ ਹੁਣ ਅੱਜ ਉਹਨਾਂ ਵੱਲੋਂ ਨਿਮਾਣੇ ਸਿੱਖ ਵਜੋਂ ਅੱਜ ਗੁਰੂ ਘਰ ਵਿਖੇ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਉਪਰੰਤ 1100 ਰੁਪਏ ਦੀ ਦੇਗ, ਕੜਾਹ ਪ੍ਰਸ਼ਾਦ ਦੀ ਦੇਗ ਚੜਾ ਕੇ ਜੋ ਹੈ ਤਾਂ ਉਹਨਾਂ ਵੱਲੋਂ ਸਜ਼ਾ ਸੁਣਾਈ ਗਈ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਵੱਲੋਂ, ਤਾਂ ਉਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਉਸ ਤੋਂ ਬਾਅਦ ਜੋ ਹੈ ਮੀਡੀਆ ਦੇ ਨਾਲ ਵੀ ਗੱਲਬਾਤ ਕਰਨਗੇ। ਤਾਂ ਇਹ ਲਗਾਤਾਰ ਤਾਂ ਕਿਤੇ ਨਾ ਕਿਤੇ ਇਹ ਦੇਖ ਸਕਦੇ ਹੋ ਲਗਾਤਾਰ ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ। ਦੱਸ ਦਈਏ ਕਿ ਗੁਰੂ ਘਰਾਂ ਨੂੰ ਜਾਣ ਵਾਲੇ ਰਸਤੇ ਜਿਹੜੇ ਹੈਗੇ ਨੇ, ਉਹਨਾਂ ਦੇ ਰਸਤਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕੂੜਾ ਕਰਕਟ ਹੁੰਦਾ ਸੀਗਾ ਜਾਂ ਡੌਗਸ ਹੁੰਦੇ ਸੀਗੇ ਜਿਹੜੇ ਸੰਗਤ ਨੂੰ ਤੰਗ ਕਰਦੇ ਸੀਗੇ, ਤਾਂ ਉਹ ਸਾਰਿਆਂ ਦੇ ਉੱਤੇ ਧਿਆਨ ਦੇਣ ਲਈ ਜੋ ਸਿੰਘ ਸਾਹਿਬ ਨੇ ਆਖਿਆ ਸੀਗਾ ਕਿ ਹੁਣ ਮੰਤਰੀ ਸਾਹਿਬ ਇਹ ਸਾਰੇ ਪ੍ਰਬੰਧ ਜਿਹੜੇ ਨੇ ਉਹ ਦੇਖਣਗੇ ਗੁਰੂ ਘਰਾਂ ਦੇ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਿਹਾ। ਦੱਸ ਦਈਏ ਕਿ ਸ਼੍ਰੀਨਗਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ 350 ਸਾਲਾਂ ਜੋ ਸਮਾਗਮ ਕਰਾਇਆ ਗਿਆ ਸੀਗਾ, ਤਾਂ ਜਿਸ ਤੋਂ ਬਾਅਦ ਸੰਗਤ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ, ਕਿਉਂਕਿ ਉਸ ਸਮਾਗਮ ਦੌਰਾਨ ਜੋ ਉੱਥੇ ਗਾਇਕ ਕਬੀਰ ਸਿੰਘ ਵੱਲੋਂ ਗਾਣੇ ਗਾਏ ਗਏ ਜਾਂ ਭੰਗੜਾ ਜੋ ਉੱਥੇ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਰੋਸ ਜੋ ਸਿੱਖ ਸੰਗਤ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੁੰਦੇ ਨੇ ਕਿ ਇੱਥੇ ਮੰਤਰੀ ਜੋ ਨੇ ਉਹ ਪੇਸ਼ ਹੋਣ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਉਹਨਾਂ ਨੂੰ ਤਲਬ ਕੀਤਾ ਜਾਂਦਾ, ਜਦੋਂ ਇੱਥੇ ਆਉਂਦੇ ਨੇ, ਆਪਣਾ ਸਪਸ਼ਟੀਕਰਨ ਦਿੰਦੇ ਨੇ, ਤਾਂ ਉਸ ਤੋਂ ਬਾਅਦ ਸਜ਼ਾ ਜਿਹੜੀ ਧਾਰਮਿਕ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਹ ਪੂਰੀ ਜੋ ਹੈ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਸੇਵਾ ਨਿਭਾਈ। ਤਾਂ ਅੱਜ ਮੰਤਰੀ Harjot Bains ਦੀ ਸੇਵਾ ਜਿਹੜੀ ਆ ਉਹ ਮੁਕੰਮਲ ਹੋਣ ਜਾ ਰਹੀ ਹੈ। ਤਾਂ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ, ਸਕੱਤਰੇਤ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਸਮੇਂ ਦੇ ਵਿੱਚ ਹੁਣ ਉਹਨਾਂ ਵੱਲੋਂ ਗੁਰੂ ਘਰ ਦੇ ਅੰਦਰ ਜਾ ਕੇ ਅਰਦਾਸ ਬੇਨਤੀ ਕੀਤੀ ਜਾਣੀ ਹੈ। ਉਸ ਤੋਂ ਉਪਰੰਤ 1100 ਰੁਪਏ ਦੀ ਦੇਗ ਕਰਾ ਕੇ ਜੋ ਗੁਰੂ ਸਾਹਿਬ ਅੱਗੇ ਜੋ ਨਤਮਸਤਕ ਹੋਇਆ ਜਾਣਾ। ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਸੇਵਾ ਉਪਰੰਤ ਜੋ ਮੰਤਰੀ ਸਾਹਿਬਾਨ ਨੇ ਅੱਜ ਅੰਦਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਸਕੱਤਰੇਤ ਤੋਂ ਸਿੱਧਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾ ਰਹੇ ਨੇ। ਤਾਂ ਲਾਈਵ ਤਸਵੀਰਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਜਗਬਾਣੀ ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬ ਜੋ ਨੇ ਉਹ ਗੁਰੂ ਘਰ ਵਿਖੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਦੀਆਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਜਗਬਾਣੀ ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਨਿਮਾਣੇ ਸਿੱਖ ਵਜੋਂ ਜੋ ਨੇ ਗੁਰੂ ਘਰ ਵਿਖੇ ਪਹੁੰਚੇ ਨੇ ਮੰਤਰੀ Harjot Bains. ਹਾਲਾਂਕਿ ਜ਼ਰੂਰ ਨਾਲ ਪੰਜਾਬੀ ਭਾਸ਼ਾ ਦੇ ਡਾਇਰੈਕਟਰ ਉਹਨਾਂ ਨੂੰ ਵੀ ਆਖਿਆ ਗਿਆ ਸੀਗਾ, ਲੇਕਿਨ ਉਹ ਬਾਹਰ ਹੋਣ ਕਰਕੇ ਉਹਨਾਂ ਨੇ ਜੋ ਪਿਛਲੀ ਵਾਰ 12 ਤਾਰੀਖ ਨੂੰ ਪੇਸ਼ ਹੋਣ ਦਾ ਆਖਿਆ ਗਿਆ ਸੀਗਾ, ਲੇਕਿਨ ਅੱਜ ਆਪਣੀ ਸੇਵਾ ਪੂਰੀ ਕਰਨ ਤੋਂ ਬਾਅਦ ਮੰਤਰੀ ਜੋ ਨੇ Harjot Bains ਉਹ।